ਲੋਕਾਂ ਬਾਰੇ ਜਿਹੜੇ ਗੰਦਗੀ ਦੇ ਪਾਣੀ ਪੀ ਰਹੇ ਨੇ।
ਅਸ- ਅਸੀਂ- ਅਸੀਂ ਬਾਈ ਜੀ ਫਰੀਦਕੋਟ ਜ਼ਿਲ੍ਹੇ ਤੋਂ ਚੱਲ ਕੇ ਆਏ ਹਾਂ। ਪਹਿਲੀ ਗੱਲ ਤਾਂ ਬਹੁਤ ਸ਼ਰਮਨਾਕ ਗੱਲ ਆ, ਇੱਥੇ ਜਿਵੇਂ ਲੀਡਰ ਰਹੇ ਆ ਭਾਰਤ ਭੂਸ਼ਣ ਆਸ਼ੂ ਵਰਗੇ, ਇੰਨਾ ਲੋਕ ਜ਼ਹਿਰੀਲਾ ਪਾਣੀ ਪੀ ਜਾਂਦੇ ਆ। ਬਹੁਤ ਮਾੜੀ ਗੱਲ ਆ, ਕੈਂਸਰ ਦੀਆਂ ਬਿਮਾਰੀਆਂ ਵਧੀ ਜਾਂਦੀਆਂ, ਪਰ ਆਪਣੇ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ। ਇੱਥੋਂ ਦੇ ਕਿੰਨੀ ਜਨਸੰਖਿਆ ਪੜ੍ਹੀ ਲਿਖੀ ਲੁਧਿਆਣੇ ਦੀ, ਇਹ ਨਹੀਂ ਹੋਣੇ ਚਾਹੀਦੇ ਜਿਹੜੇ ਕੰਮ ਹੋ ਰਹੇ ਅੱਜ, ਇਹ ਸਹੀ ਹੋਣਾ ਚਾਹੀਦਾ। ਇੰਨਾ ਜਿਹੜਾ ਹੋ ਰਿਹਾ ਕੰਮ ਇਹ ਬਿਲਕੁਲ ਗਲਤ ਆ, ਇਹ ਸਹੀ ਹੋਣਾ ਚਾਹੀਦਾ। ਸਾਫ ਸੁਥਰੇ ਲੋ- ਬਾਹਰਲੇ ਮੁਲਕਾਂ ਨੂੰ ਆਪਣਾ ਸਿਸਟਮ ਹੋਣਾ ਚਾਹੀਦਾ ਜੀ।
ਜੇ ਗੱਲ ਕਰੀਏ ਪ੍ਰਵਾਸੀਆਂ ਦੀ, ਪ੍ਰਵਾਸੀ ਇੱਕ ਬਹੁਤ ਵੱਡਾ ਅੜਿੰਗਾ, ਜਿਵੇਂ ਕਿ ਇੱਥੇ ਕਿਹਾ ਗਿਆ ਕਿ ਪ੍ਰਵਾਸੀਆਂ ਨੂੰ ਨਵੇਂ ਕੱਪੜੇ ਪਾ ਕੇ ਇੱਕ ਤਰ੍ਹਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ, ਅ, ਜਿ- ਜਿਹੜਾ ਇਹ ਤੈਅ ਕਰਦਾ ਹੈ ਕਿ ਜਿਹੜਾ ਇੰਡਸਟਰੀ ਦਾ ਪਾਣੀ ਆ ਉਹ ਕ- ਕੋਈ ਗਲਤ ਨਹੀਂ ਹੈਗਾ ਜਾਂਦਾ ਹੈ।
ਇਹ ਤਾਂ ਜੀ ਇਹਨਾਂ ਨੂੰ ਸਰਕਾਰਾਂ ਨੂੰ ਚਾਹੀਦਾ ਜਿਹੜੇ ਇਹਨਾਂ ਦੇ ਆਧਾਰ ਕਾਰਡ ਆ, ਵੋਟ ਕਾਰਡ ਚੈੱਕ ਕਰਕੇ ਇੱਧਰ ਦੇ ਪ੍ਰਵਾਸੀ ਹੋਣੇ ਚਾਹੀਦੇ ਆ, ਕਿਉਂਕਿ ਹਾਲਾਤਾਂ ਦੇ ਹਿਸਾਬ ਨਾਲ ਬਹੁਤ ਹਾਲਾਤ ਖਰਾਬ ਹੋਏ ਪਏ ਆ। ਇਹ ਪ੍ਰਵਾਸੀਆਂ ਦੇ ਵੀ ਜਿਹੜੀ ਇੱਥੇ ਲਾਈ ਆ, ਹੁਣ ਕਰੋੜਾਂ ਲੋਕ ਇੱਥੇ ਰਹਿ ਰਹੇ ਆ ਪ੍ਰਵਾਸੀ, ਇਹ ਕੋਈ ਸਿਸਟਮ ਹੋਣਾ ਚਾਹੀਦਾ। ਪੰਜਾਬ ਦੇ ਹਾਲਾਤ ਤਾਂ ਖਰਾਬ ਹੋਈ ਜਾਂਦੇ ਆ, ਦਿਨੋਂ ਦਿਨ ਖਰਾਬ ਹੋਈ ਜਾਂਦਾ ਸਿਸਟਮ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਥੋਂ ਦੇ ਜਿਹੜੇ ਸਿਸਟਮ ਆ ਚੰਗੀ ਚੰਗੇ ਹੋਣੇ ਚਾਹੀਦੇ ਆ। ਸੁਚੇਤ ਪੜ੍ਹੇ ਲਿਖੇ ਲੋਕ ਬਾਹਰ ਤੁਰੇ ਜਾਂਦੇ ਆ, ਪਰ ਆਪਣਾ ਸਿਸਟਮ ਇਹੋ ਜਿਹਾ ਹੋਣਾ ਚਾਹੀਦਾ ਜਿਹੜੀਆਂ ਇੱਥੇ ਵਧੀਆ ਸਹੂਲਤਾਂ ਮਿਲਣ ਤੇ ਲੋਕ ਵਧੀਆ ਆਪਦੀ ਜ਼ਿੰਦਗੀ ਜਿਉਣ।
ਤੇ ਪੰਜਾਬ ਦੇ ਵਿੱਚ ਪਿੰਡਾਂ ਦੀ ਗੱਲ ਕਰੀਏ, ਲੋਕਾਂ ਨੇ ਪ੍ਰਵਾਸੀਆਂ ਦੀ ਨੂੰ ਰਿਹਾਇਸ਼ਾਂ ਪਾ ਕੇ ਦਿੱਤੀਆਂ ਹੋਈਆਂ ਨੇ, ਇੱਕ ਰੋਜ਼ਗਾਰ ਦਾ ਕਾਰਨ ਬਣਾਇਆ ਹੋਇਆ, ਉਹਨਾਂ ਤੋਂ ਲੱਖਾਂ ਰੁਪਏ ਕਿਰਾਏ ਤੇ ਲੈਂਦੇ ਨੇ। ਤੇ ਕੀ ਲੱਗਦਾ ਪੰਜਾਬੀਆਂ ਨੂੰ ਕੋਈ ਹੋਸ਼ ਕਰਨ ਦੀ ਲੋੜ ਹੈਗੀ ਹੈ ਜੀ?
ਨਹੀਂ ਜੀ, ਇਹ ਬਿਲਕੁਲ ਗਲਤ ਹੋਈ ਜਾਂਦਾ, ਕਿਉਂਕਿ ਆਪਣੇ ਤਾਂ ਜਿਹੜੇ ਬੱਚੇ ਆ ਇਹ ਤਾਂ ਪੜ੍ਹ ਲਿਖ ਕੇ ਬਾਹਰ ਦਿਹਾੜੀਆਂ ਕਰੀ ਜਾਂਦੇ ਆ। ਆਪਣੇ ਤਾਂ ਸੋਨੇ ਦੀ ਚਿੜੀ ਜਿਵੇਂ ਪੰਜਾਬ ਸੀਗਾ ਤੇ ਇਹੀ ਬਣਨਾ ਚਾਹੀਦਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਇੱਥੋਂ ਦੇ ਜਿਹੜੇ ਆਧਾਰ ਕਾਰਡ ਆ ਲੋਕਾਂ ਦੇ, ਪੈਨ ਕਾਰਡ ਆ ਪ੍ਰਵਾਸੀਆਂ ਦੇ ਚੈੱਕ ਕੀਤੇ ਜਾਣ। ਜਿਹੜਾ ਫਾਲਤੂ ਲੋਕ ਆ ਇਹਨਾਂ ਦੀ ਸਾਰੀ ਦੇਖਭਾਲ ਹੋਣੀ ਚਾਹੀਦੀ ਹੈ ਤੇ ਜਿਹੜੇ ਬੱਚੇ ਆਪਣੇ ਬਾਹਰੋਂ ਮੁੜ ਕੇ ਫਿਰ ਰੰਗਲਾ ਪੰਜਾਬ ਆਪਣਾ ਉਵੇਂ ਸੋਨੇ ਦੀ ਚਿੜੀ ਬਣੇ ਜਿਵੇਂ ਪਹਿਲਾਂ ਸੀਗਾ।
ਜਿਵੇਂ ਆਪਾਂ ਗੱਲ ਕਰੀਏ ਹਰਿਆਲੀ ਤੇ ਪ- ਜਿਵੇਂ ਹੁਣ ਇੱਥੇ ਅੱਜ ਅਮਿਤੋਜ ਮਾਨ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ, ਅ ਜਿਹੜਾ ਪਾਣੀ ਆ ਇੱਕ ਪ- ਪਿਤਾ ਦਾ ਰੂਪ ਦਾ ਦਰਜਾ ਦਿੱਤਾ ਗਿਆ ਹੈ, ਪਰ ਕਿਤੇ ਨਾ ਕਿਤੇ ਪੂਰੇ ਪੰਜਾਬ ਦੇ ਵਿੱਚ ਅ, ਜਿਹੜਾ ਹੈਗਾ ਪਾਣੀ ਖਤਮ ਅਤੇ ਗੰਦਲਾ ਹੁੰਦਾ ਜਾ ਰਿਹਾ, ਕਾਰਨ ਕੀ ਮੰਨਦੇ ਹੋ ਜੀ?
ਇਹ ਤਾਂ ਜੀ ਅਮਿਤੋਜ ਬਾਈ ਆ ਸਾਡੇ ਮਾਨ ਮਰਾੜ ਪਿੰਡ ਦਾ ਜੀ। ਇਹ ਹੁਣ ਵਿਚਾਰੇ ਆਪਦੇ ਉੱਧਰੋਂ ਆਪਦਾ ਛੱਡ ਕੇ ਫਿਲਮੀ ਫਿਲਮ ਇੰਡਸਟਰੀ ਇੱਧਰ ਜੁੜੀ ਜਾਂਦੇ ਆ। ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਜਿਹੜਾ ਪਾਣੀ ਪਿਤਾ ਮਹੱਤਤਾ ਗੁਰੂਆਂ ਦੇ ਬਾਣੀ 'ਚ ਵੀ ਲਿਖਿਆ ਹੋਇਆ, ਇਹ ਸਾਫ਼ ਸੁਥਰਾ ਪਾਣੀ ਹੋਈ ਚਾਹੀ ਪਾਣੀ ਹੋਣਾ ਚਾਹੀਦਾ ਤੇ ਜਿਹੜੀ ਜ਼ਿੰਦਗੀ ਵਧੀਆ ਆਪਣੇ ਲੋਕ ਜੀ ਸਕਣ।
ਕੀ ਚੱਕਰ ਪੈ ਗਿਆ? ਗੱਡੀਆਂ ਦੀਆਂ ਖੋਈਆਂ।
ਬੋਲੇ ਸੋ ਨਿਹਾਲ। ਵੀਰੋ, ਲੁਧਿਆਣੇ ਸ਼ਹਿਰ ਦਾ ਜੰਮਪਲ, ਲੁਧਿਆਣੇ ਦਾ ਰਹਿਣ ਵਾਲਾ, ਨਾਮ ਕੁਮਾਰ ਗੌਰਵ ਹੈ। ਸਮਾਜ ਸੇਵਕ ਦੇ ਨਾਮ ਤੇ ਲੁਧਿਆਣੇ ਦੇ ਵੱਖ-ਵੱਖ ਮੁੱਦੇ ਚੱਕਦਾ ਆਇਆ ਤੇ ਚੱਕਦਾ ਰਹੂੰਗਾ।
ਮੇਰੇ ਦਾਦਾ ਜੀ ਪਾਕਿਸਤਾਨ ਤੋਂ, ਜਦੋਂ ਹਿੰਦੁਸਤਾਨ ਪਾਕਿਸਤਾਨ ਆਜ਼ਾਦ ਹੋਇਆ ਸੀ, ਉਸ ਤੋਂ ਬਾਅਦ ਲੁਧਿਆਣੇ ਇੱਥੇ ਆ ਕੇ ਵਸੇ। ਇੱਕ ਖੱਤਰੀ ਪਰਿਵਾਰ ਦੇ ਵਿੱਚ ਜਨਮਿਆ। ਜਦੋਂ ਆਪਣੇ ਪੰਜਾਬ ਦੇ ਹਾਲਾਤ ਦੇਖੇ ਤਾਂ ਦੇਖਿਆ ਸਿਆਸੀ ਪਾਰਟੀਆਂ ਦਾ ਹਾਲ ਕੀ ਹੈ, ਲੀਡਰਾਂ ਦਾ ਹਾਲ ਕੀ ਹੈ। ਲੇਕਿਨ ਬਹੁਤ ਕੁਝ ਕਰਨਾ ਚਾਹੁੰਦਾ ਸੀ ਆਪਣੇ ਪੰਜਾਬ ਲਈ। ਲੇਕਿਨ ਕੌਣ ਆ ਮੈਂ? ਨਾ ਨੇਤਾ ਨਾ ਅਭਿਨੇਤਾ, ਕਿਉਂਕਿ ਸਾਡੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਸੁਣਨਾ ਹੀ ਜਾਂ ਨੇਤਾਵਾਂ ਨੂੰ ਚਾਹੁੰਦੇ ਜਾਂ ਅਭਿਨੇਤਾਵਾਂ ਨੂੰ ਚਾਹੁੰਦੇ ਹਾਂ। ਤਾਂ ਮੈਂ ਆਪਣੇ ਆਪ ਨੂੰ ਪੱਦਾ ਬਣਾ ਕੇ, ਸਿਰ ਤੇ ਬੋਦੀ ਲਾ ਕੇ, ਕਪਿਲ ਸ਼ਰਮਾ ਦੇ ਸ਼ੋਅ 'ਚ ਬੱਚਾ ਯਾਦਵ ਆਉਂਦਾ ਸੀ ਤਾਂ ਮੈਂ ਸੱਚਾ ਯਾਦਵ ਬਣ ਕੇ ਸੜਕਾਂ ਤੇ ਉਤਰਿਆ ਲੁਧਿਆਣੇ ਦੀਆਂ। ਨਿਤਿਨ ਗਡਕਰੀ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਬਹਿ ਗਿਆ ਕਿ ਐਨ ਐਚ ਚੁਤਾਲੀ ਦੇ ਜਿਹੜੇ ਹਾਈਵੇ ਦੇ ਦਸ ਸਾਲਾਂ ਤੋਂ ਪੁਲ ਅਧੂਰੇ ਆ, ਜਿਹੜੇ ਬਣੇ ਨਹੀਂ ਹਾਲੇ ਤੱਕ, ਉਹ ਬਣ ਕੇ ਤਿਆਰ ਹੋਣ ਦਸ ਸਾਲਾਂ ਤੋਂ। ਔਰ ਆਵਾਜ਼ ਚੱਕੀ, ਆਵਾਜ਼ ਪਹੁੰਚੀ, ਛੇ ਮਹੀਨੇ ਚ ਪੁਲ ਬਣੇ। ਤਾਂ ਉਸ ਦਿਨ ਮਨ ਚ ਆਇਆ ਕਿ ਸਾਡੇ ਲੀਡਰ ਜਿਹੜੇ ਇੱਧਰ ਦਿੱਗਜ ਹੈ, ਉਹ ਦਸ ਸਾਲਾਂ ਤੋਂ ਪੁਲ ਕਿਉਂ ਨਹੀਂ ਬਣਾ ਸਕੇ? ਕਿਉਂਕਿ ਬਣਾਉਣਾ ਚਾਹੁੰਦੇ ਹੀ ਨਹੀਂ ਸੀ। ਉਹਨਾਂ ਦੀ ਸੋਚ ਇਹ ਸੀ ਕਿ ਜੇ ਜਨਤਾ ਨੂੰ ਚਾਰ ਰੋਟੀਆਂ ਦੀ ਭੁੱਖ ਹੋਵੇ, ਜਦੋਂ ਸੜਕਾਂ ਤੇ ਆ ਜਾਣ ਤਾਂ ਉਹਨਾਂ ਵੱਲ ਇੱਕ ਨਿਵਾਲਾ ਸੁੱਟੋ ਤਾਂ ਉਹਨਾਂ ਦੇ ਖੁਦਾ ਬਣ ਜਾਓ। ਅੱਜ ਆਪਾਂ ਸਾਰੇ ਜਣੇ, ਚਾਹੇ ਸਿੱਖ ਕਮਿਊਨਿਟੀ, ਹਿੰਦੂ ਸਿੱਖ, ਮੈਂ ਹਮੇਸ਼ਾ ਕਹਿੰਦਾ ਕਿ ਹਿੰਦੂ ਕਮਿਊਨਿਟੀ ਤਾਂ ਸਿੱਖਾਂ ਦਾ ਲੈ ਹੀ ਨਹੀਂ ਸਕਦੀ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤ ਵਾਰ ਦਿੱਤੇ ਕਹਿੰਦੇ ਇੱਥੇ। ਸੋ ਅੱਜ ਅਸੀਂ ਆਪਣੇ ਬੱਚਿਆਂ ਨੂੰ ਬਾਣੀ, ਰਮਾਇਣ, ਇਹ ਚੀਜ਼ਾਂ ਭੁੱਲ ਗਏ ਸਿਖਾਉਣਾ, ਤਾਂ ਭੁੱਲ ਚੁੱਕੇ ਹੋਏ ਆ ਕਿ ਗੁਰੂਆਂ ਨੇ ਕਿਵੇਂ ਸ਼ਹਾਦਤ ਦਿੱਤੀ ਬੱਚਿਆਂ ਨੇ। ਧੰਨ ਉਹ ਮਾਂ ਜਿਹਨੇ ਕੀ ਨਹੀਂ ਕੀਤਾ। ਸੋ ਮੈਂ ਫੇਰ ਕਹਾਂਗਾ ਕਿ ਅੱਜ ਇਹ ਜਿਹੜੀ ਲੜਾਈ ਹੈਗੀ ਹੈ, ਇੱਥੋਂ ਭਟਕਿਓ ਨਾ। ਜਿਵੇਂ ਕਿ ਮਾਨਵੀਰ ਜੀ ਨੇ ਕਿਹਾ, ਜਿਵੇਂ ਕਿ ਸਾਰੇ ਹੋਰ ਬੁਲਾਰਿਆਂ ਨੇ ਕਿਹਾ ਕਿ ਇਹ ਲੜਾਈ ਹਰ ਪੰਜਾਬੀ ਲਈ ਹੈ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਹੈ। ਇਹ ਪਾਣੀ ਦੀ ਲੜਾਈ ਹੈ। ਪਾਣੀ ਦਾ ਵਾਕਈ ਕੋਈ ਹੋਰ ਤੋੜ ਹੈ? ਮੈਂ ਤੁਹਾਨੂੰ ਪੁੱਛਦਾ, ਕੋਈ ਅਲਟਰਨੇਟਿਵ ਹੈਗਾ? ਪਾਣੀ ਤੋਂ ਬਿਨਾਂ ਅਸੀਂ ਰਹਿ ਸਕਦੇ ਹਾਂ, ਜੀ ਸਕਦੇ ਹਾਂ? ਇਹ ਗੱਲਾਂ ਕਰਦੇ ਆ। ਜਾ ਕੇ ਦੇਖੋ, ਜਾ ਕੇ ਦੇਖੋ। ਮੈਂ ਤਸਵੀਰਾਂ ਮੇਰੇ ਕੋਲ ਹੈ, ਮੇਰੇ ਮੋਬਾਈਲ ਦੇ ਵਿੱਚ ਹੈਗਾ। ਤਾਜਪੁਰ ਰੋਡ ਤੋਂ ਚੰਦ ਕਿਲੋਮੀਟਰ ਦੂਰ ਪਹਿਲਾਂ ਗੱਗੋਵਾਲ ਪਿੰਡ ਆਉਂਦਾ। ਉਸ ਪਿੰਡ ਦੇ ਵਿੱਚ ਜਿਹੜਾ ਗੰਦਾ ਨਾਲਾ, ਜੀ ਹਾਂ, ਉਹ ਅੱਜ ਵੀ ਬੁੱਢਾ ਦਰਿਆ, ਸ਼ੀਸ਼ੇ ਵਰਗਾ ਪਾਣੀ ਹੈ। ਦਸ ਸਾਲ ਪਹਿਲੇ ਤੱਕ ਲੋਕ ਉਹ ਪਾਣੀ ਪੀਂਦੇ ਸੀਗੇ, ਲੋਕੀ ਦੁਸ਼ਹਿਰੇ ਤੇ ਨਹਾਉਂਦੇ ਸੀਗੇ। ਇਹ ਕਹਿੰਦੇ ਅਸੀਂ ਪਾਣੀ ਗੰਦਾ ਨਹੀਂ ਕੀਤਾ, ਇਲੈਕਟ੍ਰੋਪਲੇਟਿੰਗ ਯੂਨਿਟਾਂ ਨੇ ਗੰਦਾ ਕੀਤਾ, ਜਿਹੜੀ drying unit, wire drying unit, ਉਹਨਾਂ ਨੇ ਗੰਦਾ ਕੀਤਾ। ਡੈਰੀਆਂ ਦਾ ਰੋਲ ਸਾਡੇ ਹੈਬੋਵਾਲ ਸਾਈਡ, ਮੈਂ ਕਹਿੰਦਾ ਉਹਨਾਂ ਨੂੰ ਤਾਂ ਘਸੀਟਿਆ ਨਾਲ ਜਾਂਦਾ, ਲੇਕਿਨ ਡਾਈਆਂ ਨੇ ਡਾਈਆਂ ਵਾਲੇ ਤਾਂ ਮੰਨਦੇ ਨਹੀਂ ਪਏ। ਕਹਿੰਦੇ ਪਝੱਤਰ ਕਰੋੜ ਰੁਪਈਆ ਅਸੀਂ ਸਰਕਾਰ ਨੂੰ ਰੈਵਨਿਊ ਦਿੰਦੇ ਆ।
ਤਾਂ ਕੀ ਉਹਦੇ ਬਦਲੇ ਤੁਹਾਨੂੰ ਸਰਕਾਰਾਂ ਲਾਇਸੈਂਸ ਦੇ ਦਿੰਦੀ ਹੈ ਕਿ ਤੁਸੀਂ ਲੋਕਾਂ ਦੀਆਂ ਪਾਣੀ 'ਚ ਜ਼ਹਿਰ ਘੋਲ ਕੇ ਜ਼ਿੰਦਗੀਆਂ ਲੈ ਲਓ? ਅੱਜ ਲੋਕ ਮਰਦੇ ਪਏ ਆ, ਨਵਜੰਮੇ ਬੱਚਿਆਂ ਨੂੰ ਮੂੰਹ ਤੱਕ ਕੈਂਸਰ ਹੁੰਦਾ ਪਿਆ ਵਾ। ਔਰ ਇਹ ਕਹਾਣੀ ਸਿਰਫ ਸਿਰਫ ਪੰਜਾਬ ਦੀ ਨਹੀਂ, ਰਾਜਸਥਾਨ ਤੱਕ ਅੱਠ ਜ਼ਿਲ੍ਹਿਆਂ ਦੇ ਵਿੱਚ ਅੱਜ ਇਹੀ ਹਾਲਾਤ ਨੇ। ਜੇ ਅੱਜ ਅਸੀਂ ਵੀ ਨਾ ਵੀਰ ਜਾਗੇ ਤਾਂ ਯਾਦ ਰੱਖਿਓ, ਤਾਂ ਯਾਦ ਰੱਖਿਓ, ਤਾਂ ਫਿਰ ਕਿਸੇ ਭਗਤ ਸਿੰਘ ਨੇ ਨਹੀਂ ਆਣਾ। ਅੱਜ ਹਰ ਇੱਕ ਭਗਤ ਸਿੰਘ ਹੈ। ਭਗਤ ਸਿੰਘ ਇੱਕ ਜਜ਼ਬੇ ਦਾ ਨਾਮ ਸੀ। ਸੋ ਮੈਂ ਇਹੀ ਕਹਾਂਗਾ ਕਿ ਜਾ ਕੇ ਦੇਖੋ, ਜਿਹੜਾ ਸਤਲੁਜ ਦਰਿਆ ਦੇ ਨਾਲ ਮੰਗਟ ਪਿੰਡ ਹੈ, ਛੇ ਮਹੀਨੇ 'ਚ ਮੰਗਟ ਪਿੰਡ 'ਚ ਪੈਂਤੀ ਮੌਤਾਂ ਹੋਈਆਂ ਟਾਈਲਾਂ ਕਰਕੇ। ਜਦੋਂ ਉੱਥੋਂ ਦੀ ਮੋਟਰ ਦਾ ਪਾਣੀ ਮੈਂ ਟੈਸਟ ਕਰਾਇਆ ਤਾਂ ਉਹਦੇ ਵਿੱਚ ਜ਼ਿੰਕ ਜ਼ੀਰੋ ਪੁਆਇੰਟ ਇੱਕ ਚਾਹੀਦਾ ਸੀਗਾ, ਪੰਦਰਾਂ ਸੀਗਾ। ਸਲਫਰ ਉਹਦੇ ਵਿੱਚ ਇੱਕ ਸੌ ਸੱਤ ਇੱਕ ਸੌ ਛੱਤੀ ਚਾਹੀਦਾ ਸੀਗਾ, ਉਹ ਚਾਰ ਸੌ ਸੀਗਾ। ਯੂਰੇਨੀਅਮ ਇੱਥੇ, ਸਲਫਰ ਇੱਥੇ, ਜ਼ਿੰਕ ਇੱਥੇ, ਉਹ ਕੀ ਕਰੋਗੇ? ਇਹ ਹਲੇ ਵੀ ਕਹਿੰਦੇ ਪਏ ਆ, ਇਹ ਹਲੇ ਵੀ ਕਹਿੰਦੇ ਪਏ ਆ ਕਿ ਅਸੀਂ ਕੁਛ ਨਹੀਂ ਕੀਤਾ। ਤਾਂ ਫਿਰ ਰੱਬ ਨੇ ਆ ਕੇ ਕਰਤਾ। ਗਿਆਰਾਂ ਲੋਕ ਜਿਹੜੇ ਗੈਸ ਕਾਂਡ ਲੁਧਿਆਣੇ ਸ਼ੇਰਪੁਰ ਮਰੇ, ਉਹ ਕਿਵੇਂ ਮਰੇ? ਉਹ ਇਲੈਕਟ੍ਰੋਪਲੇਟਿੰਗ ਯੂਨਿਟਾਂ ਦੇ ਬਲੀ ਚੜੇ, ਵਾਇਰ ਡਰਾਇੰਗ ਯੂਨਿਟਾਂ ਦੇ ਬਲੀ ਚੜੇ, ਕਿਉਂਕਿ ਉਹਨਾਂ ਦੇ ਵਿੱਚ sulphuric acid, H C L, hydrochloric acid ਵਰਗੀਆਂ ਚੀਜ਼ਾਂ, ਹਾਈਡਰੋਕਲੋਰਿਕ ਐਸਿਡ ਸਲਫਰਿਕ ਨਾਲੋਂ ਸਸਤਾ ਵਾ, ਇਸ ਲਈ ਇਹ ਇੰਡਸਟਰੀਆਂ ਵਰਤਦੀਆਂ ਪਈਆਂ ਲੋਹੇ ਦੀ ਢਲਾਈ ਵਾਸਤੇ।
ਬਹਿ ਜਾ ਬਾਬਾ, ਉਹ ਬਹਿ ਜਾ ਬਾਬਾ। ਮੱਖੂ ਬਹਿ ਜਾ ਵੀਰੇ।
ਉਸ ਆਦਮੀ ਜਦੋਂ ਇਹਨਾਂ ਨੇ ਉਹ ਐਸਿਡ ਜਿਹਦੀ ਮਾਤਰਾ ਘੱਟ ਸੀਗੀ, ਪਾਣੀ ਦੀ ਰੇਸ਼ੋ ਤਾਂ ਉਸ ਤੋਂ ਘੱਟ ਸੀਗੀ, ਉਹ ਸੀਵਰੇਜ ਦੇ ਵਿੱਚ ਗੈਸ ਬਣ ਕੇ ਜਿੱਥੋਂ ਢੱਕਣ ਖੁੱਲ੍ਹਾ ਸੀ ਨਿਕਲਿਆ, ਜਿਹੜਾ ਕੋਲੋਂ ਲੰਘਦਾ ਰਿਹਾ ਮਰਦਾ ਗਿਆ। ਕੀ ਬਣਿਆ? ਪੋਲਿਊਸ਼ਨ ਕੰਟਰੋਲ ਬੋਰਡ ਨੇ ਕੀ ਕੀਤਾ?
ਉਹ ਮੱਖੂ ਨੂੰ ਫੜਾ ਦੇ ਯਾਰ।
ਜੀਬੀਆਰ ਨੇ ਕੀ ਕੀਤਾ?
ਉਹ ਬਹਿ ਜਾ।
ਨਗਰ ਨਿਗਮ ਲੁਧਿਆਣੇ ਨੇ ਕੀ ਕੀਤਾ?
ਉਹ ਕਹਿ ਯਾਰ ਮਾੜਾ ਜਿਹਾ ਨੂੰ ਬਾਈ ਨੂੰ। ਮ- ਉਹ ਐਮ ਐਲ ਏ
ਸਰਕਾਰਾਂ ਨੇ ਕੀ ਕੀਤਾ? ਸੋ ਦੋਸਤੋ, ਮੈਂ ਫੇਰ ਕਹਾਂਗਾ, ਦੋ ਲਾਈਨਾਂ ਯਾਦ ਆ ਗਈਆਂ।
ਮੱਖੂ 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 ਨਹੀਂ ਆ, ਮੱਖੂ ਆ।
ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਅੰਗਰੇਜ਼ਾਂ ਨੇ ਹਮਲਾ ਕੀਤਾ ਸੀਗਾ, ਫੌਜ ਵਿੱਚ ਇੱਕ ਸਿਪਾਹ ਸਲਾਰ ਜਦੋਂ ਜੰਗ ਤੇ ਜਾਣ ਲੱਗਿਆ ਤਾਂ ਉਹਦੀ ਘਰ ਵਾਲੀ ਕਹਿੰਦੀ ਹੈ ਕਿ ਨਾ ਜਾ, ਨਾ ਜਾ ਮੇਰੇ ਸਿਰ ਦੇ ਸਾਈਂ।
ਭਾਜੀ ਬੈਠੋ, ਬੈਠ ਤਾਂ ਜਾ, ਹੱਥ ਜੋੜ ਲਈ ਬਾਅਦ ਚ।
ਤਾਂ ਅੱਗੇ ਜੋ ਕਹਿੰਦਾ, ਵਾਗਾ ਛੱਡ ਦੇ ਹੰਝੂਆਂ ਵਾਲੀਏ ਨੀ, ਵਾਗਾ ਛੱਡ ਦੇ ਹੰਝੂਆਂ ਵਾਲੀਏ ਨੀ, ਪੈਰ ਧਰਨ ਦੇ ਮੈਨੂੰ ਰਕਾਬ ਉੱਤੇ, ਸਰ੍ਹੋਂ ਵਰਗੀ ਜਵਾਨੀ ਮੈਂ ਫੂਕਣੀ ਹੈ ਤੇ ਬਹਿ ਕੇ ਧੂੰਗਾ ਕੇ ਗੁਲਾਬ ਉੱਤੇ।